ਆਪਣੀ ਪਤਨੀ ਦੇ ਵਾਸਤੇ ਲੈ ਕੇ ਘਰ ਆਇਆ ਸਰਪ੍ਰਾਈਜ਼, ਪਰ ਜਦੋਂ ਪਤੀ ਨੇ ਆਪਣੀ ਪਤਨੀ ਦਾ ਕਮਰਾ ਖੋਲ੍ਹਿਆ ਤਾਂ ਆਪਣੀ ਪਤਨੀ ਨੂੰ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ, ਜਿਸ ਤੋਂ ਬਾਅਦ ਪਤੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਤੇ ਉਸਦੇ ਸਾਰੇ ਜਿੰਨੇ ਵੀ ਅਰਮਾਨ ਸੀ ਚਕਨਾ ਚੂਰ ਹੋ ਗਏ। ਉਸ ਨੂੰ ਕੀ ਪਤਾ ਸੀ ਕਿ ਉਸਦੀ ਪਤਨੀ ਐਨੀ ਬੇਵਫਾ ਨਿਕਲੇਗੀ। ਜੀ ਹਾਂ, ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਚੂੜੀਆਂ ਤੋਂ ਸਾਹਮਣੇ ਆਇਆ, ਜਦੋਂ ਇੱਕ ਪਤੀ ਆਪਣੀ ਪਤਨੀ ਦੇ ਵਾਸਤੇ ਘਰ ਸਰਪ੍ਰਾਈਜ਼ ਲੈ ਕੇ ਆਇਆ ਤਾਂ ਉਸਦੀ ਪਤਨੀ ਕਮਰੇ ਦੇ ਵਿੱਚ ਬੈਠ ਕੇ ਫੋਨ ਦੇ ਉੱਤੇ ਆਪਣੇ ਪ੍ਰੇਮੀ ਦੇ ਨਾਲ ਗੱਲਾਂ ਕਰ ਰਹੀ ਸੀ, ਜਿਸ ਤੋਂ ਬਾਅਦ ਦੋਨਾਂ ਦੀ ਕਾਫੀ ਤਕਰਾਰਬਾਜ਼ੀ ਹੋ ਜਾਂਦੀ ਹੈ ਅਤੇ ਸਾਰੀ ਲੜਾਈ ਉਸਦੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਨੂੰ ਦੱਸ ਦਿੱਤੀ, ਤਾਂ ਫਿਰ ਪ੍ਰੇਮੀ ਨੇ ਵੀ ਗੁੱਸੇ ਵਿੱਚ ਆ ਕੇ ਇਸਦੇ ਪਤੀ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਪਤੀ ਆਪਣੀ ਪਤਨੀ ਦੇ ਵਾਸਤੇ ਲੈ ਕੇ ਘਰ ਆਇਆ ਸਰਪ੍ਰਾਈਜ਼, ਪਰ ਜਦੋਂ ਪਤੀ ਨੇ ਆਪਣੀ ਪਤਨੀ ਦਾ ਕਮਰਾ ਖੋਲ੍ਹਿਆ ਤਾਂ ਆਪਣੀ ਪਤਨੀ ਨੂੰ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ, ਜਿਸ ਤੋਂ ਬਾਅਦ ਪਤੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਤੇ ਉਸਦੇ ਸਾਰੇ ਜਿੰਨੇ ਵੀ ਅਰਮਾਨ ਸੀ ਚਕਨਾ ਚੂਰ ਹੋ ਗਏ। ਉਸ ਨੂੰ ਕੀ ਪਤਾ ਸੀ ਕਿ ਉਸਦੀ ਪਤਨੀ ਐਨੀ ਬੇਵਫਾ ਨਿਕਲੇਗੀ। ਜੀ ਹਾਂ, ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਚੂੜੀਆਂ ਤੋਂ ਸਾਹਮਣੇ ਆਇਆ, ਜਦੋਂ ਇੱਕ ਪਤੀ ਆਪਣੀ ਪਤਨੀ ਦੇ ਵਾਸਤੇ ਘਰ ਸਰਪ੍ਰਾਈਜ਼ ਲੈ ਕੇ ਆਇਆ ਤਾਂ ਉਸਦੀ ਪਤਨੀ ਕਮਰੇ ਦੇ ਵਿੱਚ ਬੈਠ ਕੇ ਫੋਨ ਦੇ ਉੱਤੇ ਆਪਣੇ ਪ੍ਰੇਮੀ ਦੇ ਨਾਲ ਗੱਲਾਂ ਕਰ ਰਹੀ ਸੀ, ਜਿਸ ਤੋਂ ਬਾਅਦ ਦੋਨਾਂ ਦੀ ਕਾਫੀ ਤਕਰਾਰਬਾਜ਼ੀ ਹੋ ਜਾਂਦੀ ਹੈ ਅਤੇ ਸਾਰੀ ਲੜਾਈ ਉਸਦੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਨੂੰ ਦੱਸ ਦਿੱਤੀ, ਤਾਂ ਫਿਰ ਪ੍ਰੇਮੀ ਨੇ ਵੀ ਗੁੱਸੇ ਵਿੱਚ ਆ ਕੇ ਇਸਦੇ ਪਤੀ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਮਾਹੌਲ ਕਾਫੀ ਗਰਮਾ ਗਿਆ। ਤਾਂ ਇਸ ਦੌਰਾਨ ਇਸ ਦੀ ਪਤਨੀ ਜਿਹੜੀ ਕਿ ਘਰੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਦੇਖਿਆ ਜਾਂਦਾ ਕਿ ਮਾਹੌਲ ਇਸ ਕਦਰ ਗਰਮਾ ਗਿਆ ਕਿ ਇਸ ਦੇ ਵਿੱਚ ਚਾਚੇ ਸਹੁਰੇ ਦੇ ਵੱਲੋਂ ਖੁਦਕੁਸ਼ੀ ਕਰ ਲਈ, ਜਿਸ ਤੋਂ ਬਾਅਦ ਘਰ ਦੇ ਵਿੱਚ ਕੂਕ।
ਕੀਤੀ ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਫਾਦਰ ਸਾਹਿਬ ਹੀ, ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਅਹ, ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀ?
ਰਿਸ਼ਤਾ ਮੇਰੇ ਚਾਚਾ ਹੀ ਆ।
ਤੇ ਉਹਨਾਂ ਨੇ ਕੱਲ ਆਪਣਾ ਸੁਸਾਈਡ ਕਰ ਲਈ, ਕੀ ਸੀ ਮਾਮਲਾ, ਕਿਉਂ ਮਜਬੂਰ ਹੋ ਗਏ ਸੁਸਾਈਡ ਕਰਨ ਲਈ?
ਸੁਸਾਈਡ
ਸਾਰੀ ਗੱਲ ਡਿਟੇਲ ਚ ਦੱਸੋ ਵੀ ਕੀ ਕਾਰਨ ਬਣਿਆ।
ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ ਛੱਬੀ ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਕ- ਦੋਹਾ ਕਤਰ ਤੋਂ ਆਇਆ ਵਾਂ ਘਰ।
ਕਿੱਥੇ ਕਿੱਥੋਂ ਜੀ?
ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀਗੇ ਮੁੰਡੇ ਨਾਲ ਬਾਹਰ, ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਂ ਚਪੇੜਾਂ ਮਾਰੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਇਹ ਕਿੰਨੀ ਤਰੀਕ ਨੂੰ ਆਏ ਤੁਸੀਂ?
ਛੱਬੀ ਤਰੀਕ ਨੂੰ ਚਾਰ ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਤੇ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ।
ਅੱਛਾ।
ਤੇ ਉਹ ਆਂਦੇ ਵੀ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਅੱਛਾ, ਇਹ ਉਹ ਅਮ, ਬਾਹਰੋਂ ਜਿਹੜਾ ਮੁੰਡਾ ਸੀ, ਕੀ ਨਾਲ, ਕਿੱਥੋਂ ਦਾ ਜਿਹਦੇ ਨਾਲ ਗੱਲ?
ਗਗਨ ਮੁੰਡਾ, ਉਹਦਾ ਪਿੰਡ ਨਹੀਂ ਪਤਾ ਜੀ।
ਅੱਛਾ, ਕੋਈ ਅ- ਅਣਪਛਾਤਾ ਸੀ।
ਹਾਂਜੀ। ਹਾਂਜੀ, ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ।
ਬੇਟੇ ਨੂੰ ਕਿੰਨੇ ਕਿੰਨੇ ਚਿਰ ਦਾ ਬੇਟਾ ਤੁਹਾਡਾ?
ਹਾਂਜੀ, ਬੇਟੇ ਨੂੰ। ਬੇਟਾ ਸਾਢੇ ਪੰਜ ਸਾਲ ਦਾ ਜੀ।
ਹਾਂਜੀ, ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਗਿਆ ਹੋਣਾ ਤੇ ਰਾਹ ਮਗਰੋਂ ਹੀ ਚਲ ਗਏ। ਤੇ ਇਹਦੇ ਵਿੱਚ ਅਸੀਂ ਅਸੀਂ ਛੱਬੀ ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ, ਠੀਕ ਹੈ।
ਅੱਛਾ, ਇਹ ਇਹ
ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਹਵੇਲੀਆਂ ਚੋਂ ਮੋਹਤਬਾਰ ਆ, ਐਮ ਸੀ ਸਾਡੇ ਇੱਧਰ ਰਾਮ ਸਿੰਘ ਆ ਜੀ, ਉਹ ਜਾਂਦਾ ਰਿਹਾ ਵਾ, ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਤੇ ਤੁਸੀਂ ਦਰਖਾਸਤ ਦਿੱਤੀ ਥਾਣੇ ਵੀ ਤੁਹਾਡੀ ਵਾਈਫ ਜਿਹੜੇ ਆ ਉਹ ਘਰੋਂ ਚਲੇ ਗਏ ਆ?
ਦਰਖਾਸਤ ਦਿੱਤੀ ਛੱਬੀ ਤਰੀਕ ਦੀ। ਹਾਂਜੀ, ਛੱਬੀ ਤਰੀਕ ਦੀ ਦਰਖਾਸਤ ਦਿੱਤੀ ਆ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਜਾਣਾ।
ਅੱਛਾ, ਇਸ ਜਿਹੜਾ ਸੰਪਰਕ ਅ, ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਈਫ ਵੀ ਕਿੱਥੇ ਸਾਰਾ?
ਮੈਂ ਬਹੁਤ ਫੋਨ ਟਰਾਈ ਕੀਤੇ ਜੀ, ਕੋਈ ਫੋਨ ਮੈਸੇਜ ਨਹੀਂ ਆਇਆ, ਪਰ ਆ ਜਿਹੜੇ ਗੁਆਂਢੀ ਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ, ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ।
ਅੱਛਾ, ਤੇ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੁਸਾਈਡ ਕਿਉਂ ਕੀਤੀ?
ਹਾਂਜੀ, ਇਹਨਾਂ ਨੂੰ ਸਰ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਸੀ ਦੋਵੇਂ, ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ, ਮਤਲਬ ਲੰਘਦੇ ਆਉਂਦੇ ਆ ਜਦੋਂ
ਅੱਛਾ, ਤੁਹਾਡੇ ਤੁਹਾਡੇ ਇੱਕ ਦਾ ਚੜ੍ਹਦੇ ਪਾਸੇ, ਇੱਕ ਦਾ ਲਹਿੰਦੇ ਪਾਸੇ, ਤੇ ਇਹ ਇਹ ਕੀ ਲੱਗਦਾ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ?
ਲੈਂਦੇ ਪਾਸੇ। ਹਾਂਜੀ, ਸਾਡਾ ਸੈਂਟਰ 'ਚ ਆ। ਇਹ ਮਤਲਬ ਜਿੱਦਾਂ ਆਂਢ ਗੁਆਂਢ 'ਚ ਸਹੇਲੀਆਂ ਬਣੀਆਂ ਸੀ ਜੀ, ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ, ਇਹਨਾਂ ਦੋਵਾਂ ਨੂੰ ਸਾਰਾ ਪਤਾ ਸੀ ਜੀ, ਪਲੈਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਆ। ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਆ, ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ ਭੱਜ ਜਾਣਾ ਸੀ।
ਤੇ ਇਹ ਫਿਰ ਅ, ਇਹ ਕੀ ਕਰਦੀਆਂ ਸੀ ਕਿ ਵੀ ਤੁਹਾਡੇ ਅ, ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ,
ਇਹ ਇਹਨਾਂ ਨੂੰ ਖਿਜਾ ਖਿਜਾ ਕੇ ਲੰਘਦੀਆਂ ਸੀ ਜੀ। ਹੁਣ ਇੱਥੋਂ ਲੰਘਣਾ, ਇੱਧਰੋਂ ਨੂੰ ਵੇਖ ਕੇ ਅਹ ਜਿੱਦਾਂ ਟਿਚਕਰਾਂ ਜਿਹੀਆਂ ਕਰਨੀਆਂ, ਥ੍ਰੈਟ ਕਰਦੀਆਂ।
ਯਾਨੀ ਥ੍ਰੈਟ ਕਰ?
ਹਾਂਜੀ
ਅੱਛਾ, ਵੀ ਤੁਹਾਡੀ ਜਿਹੜੀ ਨੂੰਹ ਆ ਉਹ ਕਿਤੇ ਨੂੰਹ ਨੂੰ ਲੈ ਕੇ ਕਰਦੀਆਂ ਸੀ?
ਹਾਂਜੀ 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 ਤੇ ਉਹਨੂੰ ਤੇ ਉਹਦੇ ਵੱਲ ਵੇਖ, ਇਹ ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ, ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ ਸੁਸਾਈਡ ਕਰ ਲਿਆ।
ਕੀ ਕਰਦਾ, ਕਿੱਥੇ ਕਿ ਜਾ ਕੇ?
ਇਹ ਇੱਧਰ ਸਾਡੀ ਪੈਲੀ ਆ ਜੀ, ਪ- ਕਬਰਾਂ ਦੇ ਲਾਗੇ।
ਪੈਲੀ ਜਾ ਕੀਤਾ।
ਹਾਂਜੀ, ਉੱਥੇ ਆ ਕੇ ਗੋਲੀ ਗਾਲੀ ਖਾ ਲਈ ਜੀ।
ਫਿਰ ਪੁਲਿਸ ਕਾਰਵਾਈ ਹੋਈ ਹੈ?
ਪੁਲਿਸ ਕਾਰਵਾਈ ਅਜੇ ਤੇ ਜੀ ਕੱਲ ਪਰਚਾ ਲਿਖਿਆ ਵਾ।
ਕਿਹਦੇ ਕਿਹਦੇ ਤੇ ਹੋਈ ਆ?
ਤੇ ਦੋਵੇਂ ਇਹਨਾਂ ਤੇ ਆ ਜੀ।
ਗੁਆਂਢੀਆਂ?
ਹਾਂਜੀ, ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਤੇ ਆ ਜਿਹੜਾ ਅਣਪਛਾਤਾ।
ਮੁੰਡੇ ਦੀ ਪਛਾਣ ਹੋਈ ਵੀ ਕਿੱਥੋਂ ਦਾ? ਕੌਣ?
ਨਹੀਂ, ਪਿੰਡ ਦਾ ਪਤਾ ਨਹੀਂ ਲੱਗਾ ਜੀ।
ਹੁਣ ਤੁਹਾਡੀ ਵਾਈਫ ਕਿੱਥੇ ਹੈ?
ਫੋਟੋ ਇਹ ਮੈਨੂੰ ਨਹੀਂ ਪਤਾ ਜੀ, ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ, ਪਰ ਭਰਾ ਤੇ ਖੁਦ ਬਾਹਰ ਆ।
ਉਹ ਭਰਾ ਕਿੱਥੇ ਉਹਦਾ?
ਭਰਾ ਦੋਹਾ ਕਤਰ ਚ ਆ।
ਕਿੱਥੇ ਤੁਹਾਡੇ ਸਹੁਰੇ?
ਮੇਰੇ ਹਰਸ਼ੇਸ਼ੀ ਨੇ।
ਅੱਛਾ ਸੀ ਨਾ ਰਾਜੇ ਸਾਸੀ ਨਾਲ।
ਹਾਂਜੀ ਹਾਂਜੀ।
ਹਾਂ ਹਾਂ ਸਰ, ਕੀ ਮਨਜੀਤ ਸਿੰਘ ਸੁਸਾਈਡ ਕੇਸ?
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ ਇੱਕ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਜਿਸ ਕਰਕੇ ਇਲਾਜ ਲਈ New Life Hospital Amritsar Majitha Road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜ- ਜੁਰਮ ਇੱਕ ਸੌ ਅੱਠ ਤਿੰਨ ਪੰਜ ਬੀਐਨਐਸ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ, ਜਿਹੜੀਆਂ ਨ- ਦੂਜੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਠੀਕ ਹੈ, Thank you.
ਓਕੇ।
ਤਾਂ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਨਜਾਇਜ਼ ਸਬੰਧਾਂ ਦੇ ਚੱਲਦੇ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਘਰ ਬਰਬਾਦ ਹੋ ਗਏ, ਪਰ ਲੋਕ ਫਿਰ ਵੀ ਸਮਝਣ ਨੂੰ ਤਿਆਰ ਨਹੀਂ ਹੁੰਦੇ ਕਿ ਨਜਾਇਜ਼ ਸਬੰਧ ਦੇ ਚੱਲਦੇ ਤੁਸੀਂ ਆਪਣੇ ਪਵਿੱਤਰ ਰਿਸ਼ਤੇ ਦੇ ਵਿੱਚ ਦਰਾੜਾਂ ਪਵਾ ਰਹੇ ਹੋ। ਬਿਊਰੋ ਪਤੀ ਆਪਣੀ ਪਤਨੀ ਦੇ ਵਾਸਤੇ ਲੈ ਕੇ ਘਰ ਆਇਆ ਸਰਪ੍ਰਾਈਜ਼, ਪਰ ਜਦੋਂ ਪਤੀ ਨੇ ਆਪਣੀ ਪਤਨੀ ਦਾ ਕਮਰਾ ਖੋਲ੍ਹਿਆ ਤਾਂ ਆਪਣੀ ਪਤਨੀ ਨੂੰ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ, ਜਿਸ ਤੋਂ ਬਾਅਦ ਪਤੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਤੇ ਉਸਦੇ ਸਾਰੇ ਜਿੰਨੇ ਵੀ ਅਰਮਾਨ ਸੀ ਚਕਨਾ ਚੂਰ ਹੋ ਗਏ। ਉਸ ਨੂੰ ਕੀ ਪਤਾ ਸੀ ਕਿ ਉਸਦੀ ਪਤਨੀ ਐਨੀ ਬੇਵਫਾ ਨਿਕਲੇਗੀ। ਜੀ ਹਾਂ, ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਚੂੜੀਆਂ ਤੋਂ ਸਾਹਮਣੇ ਆਇਆ, ਜਦੋਂ ਇੱਕ ਪਤੀ ਆਪਣੀ ਪਤਨੀ ਦੇ ਵਾਸਤੇ ਘਰ ਸਰਪ੍ਰਾਈਜ਼ ਲੈ ਕੇ ਆਇਆ ਤਾਂ ਉਸਦੀ ਪਤਨੀ ਕਮਰੇ ਦੇ ਵਿੱਚ ਬੈਠ ਕੇ ਫੋਨ ਦੇ ਉੱਤੇ ਆਪਣੇ ਪ੍ਰੇਮੀ ਦੇ ਨਾਲ ਗੱਲਾਂ ਕਰ ਰਹੀ ਸੀ, ਜਿਸ ਤੋਂ ਬਾਅਦ ਦੋਨਾਂ ਦੀ ਕਾਫੀ ਤਕਰਾਰਬਾਜ਼ੀ ਹੋ ਜਾਂਦੀ ਹੈ ਅਤੇ ਇਹ ਸਾਰੀ ਲੜਾਈ ਉਸਦੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਨੂੰ ਦੱਸ ਦਿੱਤੀ। ਤਾਂ ਫਿਰ ਪ੍ਰੇਮੀ ਨੇ ਵੀ ਗੁੱਸੇ ਵਿੱਚ ਆ ਕੇ ਇਸਦੇ ਪਤੀ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਮਾਹੌਲ ਕਾਫੀ ਗਰਮਾ ਗਿਆ। ਤਾਂ ਇਸ ਦੌਰਾਨ ਇਸ ਦੀ ਪਤਨੀ ਜਿਹੜੀ ਕਿ ਘਰੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਦੇਖਿਆ ਜਾਂਦਾ ਕਿ ਮਾਹੌਲ ਇਸ ਕਦਰ ਗਰਮਾ ਗਿਆ ਕਿ ਇਸ ਦੇ ਵਿੱਚ ਚਾਚੇ।